ਨਹੀਂ ਯਾਰ ਸੋਨੀ ਵੀਰੇ, ਯਾਰ ਗਰੇਵਾਲਾ, ਆਹ ਤਾਂ ਗਲਤ ਗੱਲ ਆ। ਤੂੰ ਬਾਈ ਸਾਡੇ ਨਾਲ ਵਧੀਆ ਠੀਕ ਸੀ, ਸੇਵਾ ਕਰਾਉਂਦਾ ਸੀ ਉੱਥੇ ਤਾਂ ਯਾਰ। ਇਹ ਤੁਹਾਨੂੰ ਮਾਰਦਾ ਸੀ?
ਐਵੇਂ ਹੀ ਵਾਲਾ ਮੈਂ ਤਾਂ ਚਾਹ ਪੀ ਗਿਆ।
ਉਹ ਸੱਬਲ ਲੈ ਕੇ ਪੈ ਗਿਆ ਭੱਜ ਕੇ ਸਾਡੇ, ਮੈਂ ਤਾਂ ਕੰਧ ਟੱਪ ਕੇ ਗਿਆ ਮੁੰਡੇ ਨੂੰ ਕਹਿੰਦਾ ਕੰਧ ਟੱਪ ਕੇ ਲੈ
ਤੂੰ ਸਾਡੇ ਘਰੇ ਕੁੜੀ ਦਿਖਾਉਣ ਆਈ ਐ, ਤੂੰ ਜਾਣਦੀ ਐ?
ਸੋਨੀ,
ਨਹੀਂ ਜੀ, ਵਿਆਹ ਦਾ 10,000 ਰੁਪਇਆ ਦਿੱਤਾ, ਰੋਬ ਝਾੜ ਦੇ।
ਕੋਈ ਗੱਲ ਨਹੀਂ ਸੋਨੀ, ਜਦੋਂ ਆਪਾਂ ਬੰਨ ਸਕਦੇ ਆ ਤਾਂ ਦਵਾਈ ਵੀ ਤਾਂ ਦਵਾਈ ਸਕਦੇ ਸੀ।
ਰਹਿਣਾ ਤਾਂ ਇੱਥੇ ਆ ਸਾਰੇ ਜਾਨਵਰ ਨੂੰ ਵੇਚਦੇ ਆ
ਜਿੱਦਣ ਤੁਸੀਂ ਇਹਨੂੰ ਬੰਨਿਆ ਰਿਸ਼ਤੇਦਾਰਾਂ ਨੂੰ ਸੱਦ ਕੇ, ਉਦਣ ਬੰਨ ਕੇ ਤੁਸੀਂ ਸਾਡੇ ਕੋਲ ਲੈ ਆਉਂਦੇ।
ਲੈ ਗਿਆ ਮੈਂ ਆ ਕੱਪੜਾ ਕੱਲਾ ਲੈ ਕੇ ਆਂਦਾ।
ਵੀਰਾ 1 ਸਾਲ ਤੇ 2 ਮਹੀਨੇ ਸਾਡੇ ਕੋਲ ਰਿਹਾ ਸੀ ਲਗਭਗ।
ਕਹਿੰਦਾ ਬੋਲ
ਇੰਨਾ ਸੋਹਣਾ ਜੂੜਾ ਸੀਗਾ, ਹਰ ਰੋਜ਼ ਕੇਸ ਵਾਹੁੰਦਾ ਸੀ, ਹਰ ਰੋਜ਼ ਨਹਾਉਂਦਾ ਸੀ ਆਪ।
ਜਟਾ ਹੋਇਆ ਵੇਚਦਾ ਜੀ, ਚਲਾ ਗਿਆ।
ਜਿੱਦਣ ਇਹ ਤਿੰਨੇ ਪੂਰੇ ਹੋ ਗਏ ਆ, ਘਰ ਦਾ ਮਾਲਕ ਵੀ ਆ ਜਾਊਗਾ ਕੋਈ ਨਾ ਕੋਈ ਬਣ ਕੇ, ਵਾਰਸ ਬਣ ਜਾਣਗੇ। ਤੇ ਜਿਹੜੀ ਇਹਨਾਂ ਦੀ ਕੋਈ ਮਾੜੀ ਮੋਟੀ ਕਨਾਲ ਦੋ ਕਨਾਲਾਂ ਪਈ ਆ, ਉਹਦੇ ਵੀ ਵਾਰਸ ਬਣ ਜਾਣਗੇ। ਪਰ ਜਿਉਂਦਿਆਂ ਦਾ ਵਾਰਸ ਕੋਈ ਨਹੀਂ ਬਣਦਾ, ਮਰਿਆਂ ਦੇ ਵਾਰਸ ਬੜੇ ਨੇ। ਇੰਨਾ ਮੋਟਾ ਸੰਗਲ ਮੱਝਾਂ ਵਾਲਾ ਬਾਈ ਦੇ ਗਿੱਟੇ ਤੇ ਲੱਗਿਆ ਹੋਇਆ। ਤਾਂ ਕਹਿ ਮਾਫ ਕਰਦੀ ਬੇਬੇ, ਲਾ ਦੇ ਇੱਕ ਮੇਰੀ ਭਰਾ ਨਹੀਂ ਮੇਰਾ।
ਉਹ ਨਹੀਂ, ਮੈਂ तो उठ जाता बाबा,
ਅਰੇ ਮੈਂ ਵੀ ਲਾਉਣਾ, ਅਰੇ ਅਰੇ ਮੈਂ ਵੀ ਲਾ ਦੇ, ਹੈਂ ਤੂੰ ਵੀ ਲਾ ਦੇ, ਲਾ ਦੇ, ਨਾ
मैं नहीं वाला है। देख भी माई, तूने मेरे को ना कोई सब्जी दी ना मेरे को बात की, मैं आप ही पका लूं।
अब ਬਾਈ
ਪੈਰੀਂ ਹੱਥ ਲਾ ਦੇ,
जिथे इन्ने चले गए वो भी सही, मैं नहीं लाने वाला इन्हें।
ਪੈਰੀਂ ਹੱਥ ਲਾ ਦੇ, ਪੈਰੀਂ ਹੱਥ ਲਾ ਦੇ। ਚੰਗਾ ਚੰਗਾ ਬੇਬੇ, ਮੈਂ ਚੱਲਿਆ
ਬਾਈ ਜੀ, ਇਹਨੂੰ ਲੈ ਜਾਓ, ਮੈਂ ਨਹੀਂ, ਇਹ ਕਮਲਾ ਹੋ ਗਿਆ।
ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਖੜੇ ਹਾਂ ਜੀ ਖੇੜੀ ਝਮੇੜੀ, ਝਮੇੜੀ ਪਿੰਡ ਹੈ। ਝਮੇੜੀ ਪਿੰਡ ਦੇ ਜਿਹੜੇ ਘਰ ਦੇ ਬਾਹਰ ਖੜੇ ਆ, ਇੱਥੇ ਅਸੀਂ ਕਰੀਬ ਅੱਜ ਤੋਂ 2.5 ਸਾਲ ਪਹਿਲਾਂ 1/5/2023 ਨੂੰ ਇੱਕ ਵੀਰ ਨੂੰ ਲੈ ਕੇ ਗਏ ਸੀ, ਸੋਨੀ ਗਰੇਵਾਲ ਨੂੰ। ਸੰਗਲ ਨਾਲ ਬੰਨਿਆ ਹੋਇਆ ਸੀ ਵੀਰਾ ਘਰੇ, 10-12 ਸਾਲ ਹੋ ਗਏ ਸੰਗਲ ਨਾਲ ਬੰਨੇ ਨੂੰ। ਮੈਂਟਲੀ ਹੋ ਗਿਆ ਸੀ, ਲੜਾਈ ਹੋ ਪਈ ਸੀ, ਸਿਰ 'ਤੇ ਸੱਟ ਲੱਗੀ ਸੀ ਇਹਦੇ, ਉਹਦੇ ਨਾਲ ਉਸ ਤੋਂ ਬਾਅਦ ਦਿਮਾਗੀ ਅਪਸੈਟ ਹੋ ਗਿਆ ਸੀ। ਪਿੰਡ 'ਚ ਭੰਨ ਤੋੜ, ਕੱਪੜੇ ਲਾਹ ਦਿੰਦਾ ਸੀ, ਤੁਰਿਆ ਫਿਰਦਾ ਸੀ, ਕਿਤੇ ਕਿਸੇ ਦੇ ਘਰੇ ਵੜ ਗਿਆ, ਕਿਤੇ ਕਿਸੇ ਦੇ। ਫਿਰ ਅਖੀਰ ਨੂੰ ਮਾਂ ਨੇ ਸੰਗਲ ਨਾਲ ਬੰਨ੍ਹ ਲਿਆ ਸੀ। ਬਾਪ ਇਸੇ ਪਿੰਡ ਦਾ ਸਰਪੰਚ ਰਿਹਾ ਕਿਸੇ ਟਾਈਮ, ਇਹਨਾਂ ਦੇ ਪਿਤਾ ਜੀ ਬਲਵੀਰ ਸਿੰਘ ਸੋਨੀ ਗਰੇਵਾਲ ਨਾਮ ਆ ਵੀਰ ਦਾ। ਪਰ ਅੱਜ ਸੋਨੀ ਗਰੇਵਾਲ ਵੀਰ ਦੀ ਦੁਬਾਰਾ ਹਾਲਤ ਦਿਖਾਉਂਦੇ ਆ, ਕਿਉਂਕਿ ਸਾਡੇ ਕੋਲੇ ਵੀਰਾ 1/5/2023 ਨੂੰ ਆਇਆ ਸੀ ਤੇ 7/2024 ਨੂੰ ਕਰੀਬ 1 ਸਾਲ ਤੇ 2 ਮਹੀਨੇ ਸਾਡੇ ਕੋਲ ਰਿਹਾ ਵੀਰਾ, ਬਿਲਕੁਲ ਠੀਕ ਹੋ ਗਿਆ ਸੀ। ਸਾਡੇ ਨਾਲ ਸੇਵਾ ਕਰਾਉਂਦਾ ਸੀ ਉੱਥੇ, ਬਿਲਕੁਲ ਤੰਦਰੁਸਤ ਸੀ, ਨਾਰਮਲ, ਸਾਡੇ ਨਾਲ ਵਧੀਆ ਕੱਪੜਿਆਂ ਦੀ ਸੇਵਾ ਕਰਾਉਂਦਾ ਸੀ, ਭਾਂਡਿਆਂ ਦੀ ਸੇਵਾ ਕਰਾਉਂਦਾ ਸੀ। ਫਿਰ ਇਹਦਾ ਭਰਾ ਜਾ ਕੇ ਤੇ ਪਿੰਡ ਦੇ ਪਤਵੰਤੇ ਸੱਜਣ ਜਾ ਕੇ ਲੈ ਆਏ ਸਾਡੇ ਕੋਲੋਂ, ਕਹਿੰਦੇ ਵੀ ਹੁਣ ਠੀਕ ਆ, ਵੀ ਹੁਣ ਅਸੀਂ ਘਰੇ ਕੰਮ ਕਾਰ ਕਰਾਊ ਸਾਡੇ ਨਾਲ। ਤਾਂ ਦੁਬਾਰਾ ਇਹ ਕੁਛ ਕੁ ਸਮਾਂ ਤਾਂ ਦਵਾਈ ਲੈਂਦੇ ਰਹੇ। ਇਹਨਾਂ ਨੂੰ ਬੇਨਤੀ ਕੀਤੀ ਸੀ ਵੀ ਇਹਦੀ ਦਵਾਈ ਨਾ ਬੰਦ ਕਰਿਓ। ਉਸ ਤੋਂ ਬਾਅਦ ਘਰੇ ਭਰਾ ਵੀ ਥੋੜ੍ਹਾ ਸਿੱਧਾ ਹੀ ਆ, ਤੇ ਜਿਹੜਾ ਚੰਗਾ ਭਲਾ ਵਾ ਭਰਾ ਉਹ ਵਰਤਦਾ ਨਹੀਂਗਾ, ਤੇ ਮਾਂ ਵੀ ਰੱਬ ਦੀ ਭਗਤਣੀ ਹੋਈ ਆ। ਉਦੋਂ ਬਾਅਦ ਨਾ ਇਹਨੇ ਦਵਾਈ ਖਾਧੀ, ਸਾਡੇ ਕੋਲੋਂ ਜਾਂਦੇ ਸੀ ਦਵਾਈ ਲੈ ਆਉਂਦੇ ਸੀ, ਮੁੜ ਕੇ ਹੌਲੀ ਹੌਲੀ ਦਵਾਈ ਲਿਆਉਣੀ ਵੀ ਬੰਦ ਕਰਤੀ। ਹੁਣ ਸਾਨੂੰ ਪਿਛਲੇ ਸਮੇਂ ਤੋਂ ਪਤਾ ਲੱਗ ਰਿਹਾ ਸੀਗਾ ਵੀ ਸੋਨੀ ਨੂੰ ਫੇਰ ਸੰਗਲ ਨਾਲ ਬੰਨ੍ਹਿਆ ਹੋਇਆ। ਇਹ ਸਾਡੇ ਟੀਮ ਦੇ ਮੈਂਬਰ ਨੇ ਹਰਪ੍ਰੀਤ ਸਿੰਘ ਗਰੇਵਾਲ, ਵੀਰ ਦਾ ਪਿੰਡ ਆ ਨਾਲ ਹੀ ਬੀਲਾ, ਤੇ ਇਹਨਾਂ ਨੇ ਸਾਡੇ ਨਾਲ ਜਾਣਕਾਰੀ ਸਾਂਝੀ ਕੀਤੀ। ਪਿੰਡ ਵਾਲਿਆਂ ਦੇ ਫੋਨ ਆਉਣ ਲੱਗ ਗਏ ਸਾਨੂੰ ਵੀ ਦੁਬਾਰਾ ਫੇਰ ਉਸੇ ਹਾਲਾਤ ਦੇ ਵਿੱਚ ਆ, ਤੁਸੀਂ ਆ ਕੇ ਲੈ ਕੇ ਜਾਓ। ਤਾਂ ਅੱਜ ਅਸੀਂ ਇੱਥੇ ਪਹੁੰਚੇ ਹਾਂ ਝਮੇੜੀ ਪਿੰਡ 'ਚ, ਤੁਹਾਨੂੰ ਵੀ ਦਿਖਾਉਂਦੇ ਹਾਂ ਵੀਰ ਦੇ ਹਾਲਾਤ। ਤੁਸੀਂ ਵੀਡੀਓ ਵੀ ਦੇਖ ਹੀ ਰਹੇ ਹੋ, ਉੱਪਰ ਅਸੀਂ ਸ਼ਾਟ ਲਾਏ ਨੇ ਵੀ ਕਿਹੜੀ ਹਾਲਤ 'ਚ ਸੋਨੀ ਬੰਨਿਆ ਹੋਇਆ ਘਰੇ। ਘਰ ਦੇ ਵਿੱਚ ਅੱਜ 21ਵੀਂ ਸਦੀ 'ਚ ਆ, ਘਰ 'ਚ ਕੋਈ ਗੈਸ ਚੁੱਲ੍ਹਾ ਨਹੀਂ, ਮਾਂ ਵਿਚਾਰੀ ਚੁੱਲ੍ਹੇ ਤੇ ਰੋਟੀਆਂ ਪਾਥੀਆਂ ਪੱਥ ਪੱਥ ਕੇ ਲਾਉਂਦੀ ਆ। ਦੋ ਪੁੱਤ ਨੇ, ਦੋਨਾਂ ਦਾ ਵਿਆਹ ਨਹੀਂ ਹੋਇਆ ਤੇ ਇੱਕ ਬਜ਼ੁਰਗ ਮਾਂ ਵਾ ਘਰ 'ਚ। ਘਰ ਜ਼ਰੂਰ ਕੋਠੀ ਦੇ ਰੂਪ 'ਚ ਪਾਇਆ ਹੋਇਆ, ਪਰ ਘਰ ਦੇ ਵਿੱਚ ਇਹ ਬਜ਼ੁਰਗ ਮਾਂ ਤੇ ਇੱਕ ਮਾਂ ਦੇ ਦੋ ਪੁੱਤ ਨੇ।
ਉਹ ਗੋਪੀ ਸਿੰਘ।
ਸਤਿ ਸ੍ਰੀ ਅਕਾਲ ਬਾਈ, ਕਿਵੇਂ ਆ ਸੋਨੀ? ਫੇਰ ਤੂੰ ਸੰਗਲ ਨਾਲ ਬਣਾਈ ਫਿਰਦਾ ਯਾਰ ਆਪਦੇ ਆਪ ਨੂੰ।
ਨਹੀਂ ਜੀ, ਮੇਰੇ ਕੋਲ ਕੋਠੇ ਤੇ ਪਿਆ ਤਾ, ਉਹਨੇ ਮਾਰ ਦਿੱਤੀ ਜੀ।
ਨਹੀਂ ਯਾਰ ਸੋਨੀ ਵੀਰੇ, ਯਾਰ ਗਰੇਵਾਲਾ, ਆਹ ਤਾਂ ਗਲਤ ਗੱਲ ਆ।
ਜਾਂਦੋ ਹੌਲੀ ਜਾਂਦੋ।
ਸਤਿ ਸ੍ਰੀ ਅਕਾਲ ਪਹਿਲਾਂ ਤਾਂ ਬਾਈ। ਤੂੰ ਬਾਈ ਸਾਡੇ ਨਾਲ ਵਧੀਆ ਠੀਕ ਸੀ, ਸੇਵਾ ਕਰਾਉਂਦਾ ਸੀ ਉੱਥੇ ਤਾਂ ਯਾਰ।
ਵਾਹ। ਹਾਂ।
ਮੈਂ ਸੰਗਲ ਦੁਬਾਰਾ ਲਾਉਣ ਦਾ ਕੀ ਕਾਰਨ ਰਿਹਾ ਵੀਰੇ?
ਉਹ ਰਾਜੇ, ਮੈਂ ਕਹਿੰਦੀ ਆ ਵੀ ਸੰਗਲ ਲਾਇਆ ਉਹ ਵੀ ਸਾਨੂੰ ਕੁੱਟਣ ਆਉਂਦਾ।
ਕਾਪਾ ਚੱਕੀ ਫਿਰਦਾ ਸਾਡੇ ਵਿੱਚ।
ਉਰੇ ਆ ਵੀਰੇ, ਕੌਣ ਇਹ ਮਾਰਦਾ ਸੀ?
ਇਹ ਵੀ ਜੱਗੇ ਹੀ
ਮੇਰੇ ਮਾਰੇ
ਹਾਂ,
ਕਰਦਾ ਨੇ ਆ ਮਾਰਾ।
ਮੇਰੇ ਠੋਕਾ ਮਾਰੀਆਂ ਨੇ। ਫਿਰ ਅਸੀਂ ਲਿੱਤਰਾ ਤੋਂ ਲਿਆਂਦੇ ਮਾਰਦੇ
ਸਾਨੂੰ ਮਾਰਨ ਆਉਂਦਾ, 8 ਦਿਨ ਕੋਠੇ ਤੇ
ਐਵੇਂ
ਪ੍ਰਾਹੁਣਾ ਲਿਆਂਦਾ ਤਾਂ
ਪਿਆ ਰਹੇ।
ਮਾਰਿਆ
ਇਹਨੂੰ ਕੋਠੇ ਤੋਂ ਲਿਆਇਆ।
ਹਾਂ,
ਉਹ ਉੱਥੇ ਮੈਂ ਝਾੜ
ਆਵੇ ਨਾ ਆਪਾਂ
ਰਾਜੂ ਚਾਬੀ ਦੇ ਦੇ।
ਇਹ ਤੁਹਾਨੂੰ ਮਾਰਦਾ ਸੀ?
ਹੋਰ ਸੱਬਲ ਲੈ ਕੇ ਪੈ ਗਿਆ ਭੱਜ ਕੇ ਸਾਡੇ।
ਐਵੇਂ ਮਾਰਾ।
ਮੈਂ ਤਾਂ ਕੰਧ ਟੱਪ ਕੇ ਆ ਮੁੰਡੇ ਨੂੰ ਲੈ ਕੇ ਆਇਆ ਸੱਦ ਕੇ ਤੜਕੇ।
ਮੈਂ ਤਾਂ ਇਹ ਚਾਹ ਪੀ ਗਿਆ, ਗਲਾ ਲੈ ਗਿਆ।
ਸੋਨੀ ਇੱਕ ਮਿੰਟ,
ਆ ਮੁੰਡੇ ਨੂੰ ਤੜਕੇ ਸੱਦ ਕੇ ਲੈ ਕੇ ਆਇਆ ਕੰਧ ਟੱਪ ਕੇ,
ਐਵੇਂ 1500 ਰੁਪਇਆ ਦਿੱਤਾ ਇਹਨੂੰ ਹੁਣੀ।
ਸੋਨੀ ਚੁੱਪ ਕਰ ਦੇ, ਚੁੱਪ।
ਤੂੰ ਸਾਡੇ ਘਰੇ ਕੁੜੀ ਦਿਖਾਉਣ ਆਈ ਐ, ਤੂੰ ਜਾਣਦੀ ਐ?
ਕੰਧ ਟੱਪ ਕੇ ਲੈ ਸਾਡਾ।
ਸੋਨੀ
ਨਹੀਂ ਜੀ, ਵਿਆਹ ਦਾ 10,000 ਰੁਪਇਆ ਦਿੱਤਾ, ਰੋਬ ਝਾੜ ਦੇ।
ਕੋਈ ਗੱਲ ਨਹੀਂ ਸੋਨੀ, ਕੋਈ ਗੱਲ ਨਹੀਂ, ਆਪਣਾ ਰੱਖ ਦੇ।
ਇਹਦਾ ਲੱਕੜ ਆਇਆ ਲੈ ਆ ਸਾ ਕੋ ਲਿਖਿਆ ਦੀਦਾ ਨਹੀਂ ਐ।
ਹਾਂ, ਉਹ ਆ ਸਾਰਾ ਕੁਝ ਤਾਂ ਲਿਖਿਆ ਪਿਆ ਸੋਨੀ ਨੇ। ਕੋਈ ਨਾ ਮਾਂ, ਮੇਰੀ ਮਾਂ ਦੇਖੋ ਕੋਈ ਗੱਲ ਨਹੀਂ, ਕੋਈ ਨਾ ਕੋਈ।
ਐਵੇਂ ਜਾਂਦੀ ਤੇਰੇ ਦੰਦ ਪਵਾ ਕੇ ਦਿੱਤੇ ਆ, ਰੋਬ ਝਾੜਦੀ ਏ, ਕੱਲਾ ਸਾਂਭਦਾ ਐ।
ਦੇਖ ਵੀਰੇ,
ਮੈਂ ਉੱਥੇ ਰਹਿ ਕੇ ਆਇਆ ਆ, ਧੋਣ ਵਾਲੀ ਪਈ ਐ ਦੰਦ ਦੀ।
ਜਦੋਂ ਇਹਨੂੰ ਬੰਨਿਆ
ਹਾਂਜੀ
ਹਾਂਜੀ,
ਸੰਗਲ ਨਾਲ, ਕਿੰਨਾ ਟਾਈਮ ਪਹਿਲਾਂ ਬੰਨਿਆ?
ਹਾਂਜੀ।
ਲੈਣਾ ਹੈ, ਲੈਣਾ ਨਹੀਂ ਆਕੜ ਤੋਂ ਹੁੰਦੇ ਐ।
ਅਸੀਂ 5 ਵਜੇ ਗਏ ਤੋਂ ਗਏ ਸੀ। ਹਾਂ, ਨੌਵੇਂ ਚ ਲਿਆਂਦਾ ਸੀ ਨਾ ਆਪਾਂ ਹਾਂ
ਮੇਰਾ ਨਾਮ ਨਹੀਂ ਹੈ
ਤੁਸੀਂ 7ਵੇਂ ਮਹੀਨੇ ਚ ਲਿਆਈ ਸਾਡੇ ਕੋਲੋਂ
ਇਹਨਾਂ ਨੂੰ ਹਾਂ
ਬਸ ਉਹ ਤੋਂ ਮਹੀਨੇ
ਨਹੀਂ।
2024 ਚ।
30 ਦਿਨਾਂ ਦੀ ਗੋਲੀ ਦਿੱਤੀ ਸੀ ਤੁਸੀਂ।
ਕੋਟ ਪਾੜ
30 ਦਿਨਾਂ ਤੋਂ ਅਸੀਂ ਫੇਰ ਗਏ ਦਵਾਈ ਜਾਣ ਉਹਨੇ ਦਿੱਤੀ ਨਹੀਂ ਤੁਸੀਂ।
ਅਤੇ ਬਾਬਲ ਪੁੱਤ ਗਿਆ।
ਨਹੀਂ, ਇਹਨੂੰ ਨਾਲ ਲੈ ਕੇ ਜਾਣਾ ਸੀ।
ਗਿਆ ਹੀ ਨਹੀਂ ਸਾਡੇ ਨਾਲ, ਕੋਠੇ ਤੇ ਚੜ੍ਹ ਕੇ ਛੱਪੜ ਲੈ ਕੇ।
ਕੰਨ ਦਾ ਤੂੰ ਭਰ ਕੇ ਆਇਆ।
ਫਿਰ ਕੋਠੇ ਤੇ ਇਹਨੂੰ
ਲੈ ਉਹ ਨਾ ਕਰੇ, ਰੋਬ ਝਾੜਦਾ ਹੈ।
ਜਦੋਂ ਆਪਾਂ ਬੰਨ੍ਹ ਸਕਦੇ ਆ ਤਾਂ ਦਵਾਈ ਵੀ ਤਾਂ ਦਵਾਈ ਸਕਦੇ ਸੀ।
ਰਹਿੰਦਾ ਇੱਥੇ ਆ ਸਾਰੇ
ਜਿੱਦਣ ਤੁਸੀਂ ਇਹਨੂੰ ਬੰਨ੍ਹਿਆ ਰਿਸ਼ਤੇਦਾਰਾਂ ਨੂੰ ਸੱਦ ਕੇ, ਉਦਣ ਬੰਨ੍ਹ ਕੇ ਤੁਸੀਂ ਸਾਡੇ ਕੋਲ ਲੈ ਆਉਂਦੇ। ਯਾਰ ਬਾਈ, ਬੰਨ੍ਹਿਆ ਵੀ ਤਾਂ ਹੈਗਾ ਹੀ ਸੀ।
ਆ ਜੇ ਕੱਲ ਕੈਂਪ ਲੱਗਣਾ।
ਸੋਨੀ ਵੀਰੇ, ਬੋਲਣਾ ਨਹੀਂ ਆਪਾਂ, ਕੋਈ ਨਾ।
ਰੋਬ ਝਾੜਦੇ ਆ ਸਾਰੇ।
ਕੋਈ ਕੋਈ ਨਾ। ਇੱਕ ਓੰਕਾਰ ਸਤਨਾਮ ਕਰਤਾ ਪੁਰਖ। ਬੋਲ, ਪਾਠ ਕਰ। ਇੱਕ ਓੰਕਾਰ ਸਤਨਾਮ।
ਐਲਦਾ ਕੁੱਕ ਨਹੀਂ ਜਾਂਦਾ, ਰੋਬ ਝਾੜਦੇ ਸਾਰੇ।
ਕਰਤਾ ਪੁਰਖ ਨਿਰਭਉ ਨਿਰਭੈ ਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ।
ਆ ਬਾਬੇ ਖੜੇ ਆ ਸਾਹਮਣੇ। ਕਭੀ ਕੁਝ ਨਹੀਂ ਕਹਾ ਮੈਂਨੇ।
ਜਪ।
ਆ
ਆਦ ਸੱਚ, ਜੁਗਾਦ ਸੱਚ, ਹੈਭੀ ਸੱਚ, ਨਾਨਕ ਹੋਸੀ ਭੀ ਸੱਚ।
ਨੌਦੇ ਤੋਵੇ।
Waheguru ਮਿਹਰ ਕਰਨ ਸੱਚੇ
ਆ ਕੱਪੜਾ ਕੱਲਾ ਲੈ ਕੇ ਆਂਦਾ।
ਵੀਰਾ 1 ਸਾਲ ਤੇ 2 ਮਹੀਨੇ ਸਾਡੇ ਕੋਲ ਰਿਹਾ ਸੀ ਲਗਭਗ। ਇੰਨਾ ਸੋਹਣਾ ਜੂੜਾ ਸੀਗਾ, ਹਰ ਰੋਜ਼ ਕੇਸ ਵਾਹੁੰਦਾ ਸੀ, ਹਰ ਰੋਜ਼ ਨਹਾਉਂਦਾ ਸੀ ਆਪ, ਔਰ ਰੋਟੀ ਪਾਣੀ ਆਪ ਖਾਂਦਾ ਸੀ, ਪਰ ਪਹਿਲਾਂ ਦੂਜਿਆਂ ਨੂੰ ਵੀ ਛਕਾਉਂਦਾ, ਨਾਲ ਵਰਤਾਉਂਦਾ ਸੀ ਸਾਡੇ।
ਲੈ ਕੇ ਆ।
ਮਤਲਬ ਇੱਥੇ ਸਾਡੀ ਇੱਕ ਬੇਨਤੀ ਆ ਵੀ ਦੇਖੋ, ਇੱਕ society, ਕੋਈ ਸੰਸਥਾ ਜਾਂ ਕੋਈ ਸਪੋਰਟ ਤੁਹਾਨੂੰ ਕਰ ਰਿਹਾ ਕੋਈ, ਫਿਰ ਉਸ ਤੋਂ ਅੱਗੇ ਤਾਂ ਰਿਸ਼ਤੇਦਾਰਾਂ ਨੇ ਬਾਂਹ ਫੜਨੀ ਹੈ ਨਾ। ਹੁਣ ਇਹ ਬਰਾਬਰ ਦਾ ਹੋ ਗਿਆ ਸੀ ਭਰਾ, ਹੁਣ ਇਹ ਤਾਂ ਬਾਈ ਸਿੱਧਾ ਵਿਚਾਰਾ ਆਪ।
ਮੇਰਾ ਥੋੜੀ।
ਇਹਨੂੰ ਅਸੀਂ ਕਿਹਾ ਵੀ ਸੀ ਵੀ ਨਾ ਲੈ ਕੇ ਜਾ, ਪਰ ਇਹ ਉਦੋਂ ਕਹਿੰਦਾ ਵੀ ਨਹੀਂ, ਹੁਣ ਠੀਕ ਆ, ਮੈਂ ਲੈ ਕੇ ਜਾਣਾ। ਤੈਨੂੰ ਰੋਕਿਆ ਸੀ ਨਾ ਮੈਂ ਇਹਨੂੰ, ਬਾਈ ਨੂੰ ਮੈਂ ਬਹੁਤ ਸਮਝਾਇਆ, ਮਾਤਾ ਨੂੰ ਵੀ ਕਿਹਾ ਵੀ ਨਾ ਲੈ ਕੇ ਜਾਓ,
ਅਸੀਂ ਬਾਈ ਜੀ ਕਹਿੰਦਾ
ਇੰਨੀਆਂ ਰੋਬ ਝਾੜਦੀ।
ਵੀ ਜੇ ਇਹ ਮਸਾਂ ਠੀਕ ਹੋਇਆ, ਦੁਬਾਰਾ ਫੇਰ ਉਵੇਂ ਨਾ ਕਰ ਦਿਓ। ਇਹ ਕਹਿੰਦੇ ਸੀ ਕਿ ਨਹੀਂ ਜੀ, ਅਸੀਂ ਹੁਣ ਧਿਆਨ ਰੱਖਾਂਗੇ ਪੂਰਾ।
ਇਹਨੇ ਮਾਰਾ ਤੇਰੇ।
ਬਹੁਤ ਇਹਨਾਂ ਨੂੰ ਰਿਕੁਐਸਟ ਕੀਤੀ ਸੀ ਵੀ ਸਾਨੂੰ ਪਤਾ ਇਦਾਂ ਦੇ ਕੇਸਾਂ 'ਚ ਦੁਬਾਰਾ ਫੇਰ ਉਦਾਂ ਦੇ ਹਾਲਾਤ ਬਣ ਜਾਂਦੇ ਆ, ਵੀ ਤੁਸੀਂ ਰੁਕ ਜਾਓ ਹੋਰ 6 ਮਹੀਨੇ ਸਾਲ, ਵੀ ਇਹਦਾ ਦਵਾਈ ਦਾ ਕੋਰਸ ਪੂਰਾ ਹੋ ਜਾਣ ਦਿਓ।
ਮੈਂ ਤਾਂ ਬੱਟੂ ਫੜ ਕੇ ਜਾਣੇ ਨੂੰ।
ਪਰ ਇਹ ਉਸ ਟਾਈਮ ਮੰਨੇ ਨਹੀਂ, ਕਹਿੰਦੇ ਅਸੀਂ ਲੈ ਕੇ ਹੀ ਜਾਣਾ। ਇਹ ਤਾਂ ਬਾਈ ਸਾਡੇ ਨਾਲ ਗੁੱਸੇ ਹੀ ਹੋਣ ਲੱਗ ਗਿਆ ਸੀ ਉੱਥੇ।
ਚਲੋ ਕੋਈ ਨਾ, ਹੁਣ ਗਲਤੀ ਹੋ ਗਈ।
ਪਰ ਚਲੋ ਮਾਂ, ਗਲਤੀ ਵਾਲੀ ਤਾਂ ਕੋਈ ਗੱਲ ਨਹੀਂ, ਕੋਈ ਗਲਤੀ ਕੋਈ ਮਾਂ, ਐ ਨਾ ਕਹਿ, ਐ ਨਾ ਕਹਿ, ਗਲਤੀ ਵਾਲੀ ਕੋਈ ਗੱਲ ਨਹੀਂ ਮਾਂ।
ਗਲਤੀ
ਪਰ ਕੱਲੀ ਗੱਲ ਸੋਨੀ ਦੀ ਨਹੀਂ, ਹੋਰ ਵੀ ਕਈ ਕੇਸਾਂ 'ਚ ਇਦਾਂ ਹੁੰਦਾ।
ਵਜ਼ੀਫਾ ਤੁਹਾਨੂੰ ਅੱਜ
ਦੁਬਾਰਾ ਫੇਰ ਘਰੇ ਜਾ ਕੇ
ਤੇ ਸਾਨੂੰ ਕਰਦਾ ਹੈ।
ਤੈਨੂੰ ਪਤਾ ਬਲੈਕ
ਲੋਕ ਉਸ ਤਰੀਕੇ ਨਾਲ ਦੁਬਾਰਾ ਕੇਅਰ ਨਹੀਂ ਕਰਦੇ, ਫਿਰ ਬੰਨ੍ਹ ਲੈਂਦੇ ਨੇ।
ਨਾ ਦਾਲ ਆਂਦੀ ਤੇਰੇ ਕੋਲ, ਖੱਟਾ ਪਿਆ ਮੈਂ ਜੀ।
ਤਾਂ 6 ਫੁੱਟ ਗੱਭਰੂ ਆ, ਐਡਾ ਕੱਦ ਕਾਠ ਆ।
ਝਾੜਦੀ। ਸੀਲ ਲਾਉਂਦੇ ਆ ਨੇ।
ਬਲਵੀਰ ਸਿੰਘ ਸੋਨੂ ਸਰਪੰਚ ਦਾ ਪੁੱਤ ਆ, ਇਸ ਪਿੰਡ ਦਾ ਸਰਪੰਚ। ਇਹਦੇ ਪਿਤਾ ਜੀ ਦਾ ਕੀ ਨਾਂ ਸੀ ਜੀ? ਚਰਨ ਸਿੰਘ। ਇਸ ਮਾਂ ਦੇ ਘਰੇ ਤਿੰਨ ਪੁੱਤ ਤੇ ਇੱਕ ਧੀ ਨੇ ਜਨਮ ਲਿਆ ਸੀ ਜਦੋਂ ਤਿੰਨ ਪੁੱਤ ਸ਼ੇਰਾਂ ਵਰਗੇ, 6-6 ਫੁੱਟੇ।
ਪੂਰੇ ਪਾ। ਨਹੀਂ, ਮੈਂ ਤੇਰੇ ਕੋਲ ਜਾ ਮੁੜ ਗਿਆ।
ਪਰ ਅੱਜ ਕੱਖੋਂ ਹੌਲੀ ਹੋਈ ਬੈਠੀ ਹੈ ਮਾਂ।
ਦੋ ਪੁੱਤ ਜਿਹੜੇ ਆਹ ਹਾਲਤ ਦੇ ਵਿੱਚ ਆ, ਵੀਰੇ ਦਾ ਵੀ ਨਹੀਂ ਵਿਆਹ ਹੋਇਆ, ਇਹਦਾ ਵੀ ਵੀਰੇ ਦਾ ਹਾਲ ਤੁਸੀਂ ਦੇਖ ਹੀ ਰਹੇ ਹੋ।
वो ले। हाँ, माता उन्हें कहा था, हाँ वो वाले।
ਤੇ ਜਿਹੜਾ ਪਾਲਿਆ, ਪੜ੍ਹਾਇਆ ਲਿਖਾਇਆ, ਜਿਹਨੂੰ ਵਿਆਹਿਆ ਵੀ ਆ, ਉਹ ਆਪਦਾ ਅੱਡ ਵੱਡ ਹੋ ਕੇ ਸਾਈਡ ਤੇ ਹੋ ਗਿਆ।
वो वाले। हाँ, टूटने वाले हैं एक खाता। वो नहीं रुकने वाली दिन आंदे।
ਉਹ ਕਦੇ ਨਹੀਂ ਆਉਂਦਾ ਮਾਂ?
कौन का राड़ी।
ਉਹ ਕਿੱਥੇ ਰਹਿੰਦਾ? ਇਸੇ ਪਿੰਡ 'ਚ ਹੀ ਰਹਿੰਦਾ?
ਉਹ ਤੇਰੇ ਨਾਲ ਹੀ ਸਾਰੇ ਪੈਸੇ ਲੈ ਕੇ ਕੱਢ ਕੇ ਉਹ।
ਹਾਂਜੀ, ਸਾਡੇ।
दो है। ये नहीं है।
ਇਹ ਹੁਣ ਇੱਕ ਮੱਝ ਰੱਖੀ ਹੈ, ਇਹਦਾ ਦੁੱਧ ਵੇਚ ਕੇ ਗੁਜ਼ਾਰਾ ਕਰਦੇ ਹੋ ਤੁਸੀਂ?
ਹਾਂਜੀ।
ਹੋਰ ਹੈ ਜੀ, ਉਹ ਬਾ ਕਟੇ ਨੂੰ ਤਾਂ ਪਿਆ ਨਹੀਂ ਰੋਟੀ ਜੀ।
ਮਤਲਬ ਜਿੱਦਣ ਆ ਤਿੰਨ ਮੈਂਬਰ ਖੜਿਆ ਘਰ 'ਚ, ਗੱਲ ਕੌੜੀ ਲੱਗੂਗੀ ਅੱਜ।
ਹਾਂਜੀ। ਹਾਂ।
ਪਾ ਦੀ
ਜਿੱਦਣ ਇਹ ਤਿੰਨੇ ਪੂਰੇ ਹੋ ਗਏ ਆ, ਘਰ ਦਾ ਮਾਲਕ ਵੀ ਆ ਜਾਊਗਾ ਕੋਈ ਨਾ ਕੋਈ ਬਣ ਕੇ, ਵਾਰਸ ਬਣ ਜਾਣਗੇ।
ये पंद्रह का है, 15 का है।
ਤੇ ਜਿਹੜੀ ਇਹਨਾਂ ਦੀ ਕੋਈ ਮਾੜੀ ਮੋਟੀ ਕਨਾਲ ਦੋ ਕਨਾਲਾਂ ਪਈ ਆ, ਉਹਦੇ ਵੀ ਵਾਰਸ ਬਣ ਜਾਣਗੇ।
क्या है?
ਐਨੇ ਦੇ ਪਾਸੇ ਗੱਲ ਕਰ ਆ ਬੰਦਰ ਹੈ।
ਪਰ ਜਿਉਂਦਿਆਂ ਦਾ ਵਾਰਸ ਕੋਈ ਨਹੀਂ ਬਣਦਾ, ਮਰਿਆਂ ਦੇ ਵਾਰਸ ਬੜੇ ਨੇ।
आता है
ਅੱਜ ਲੋੜ ਆ ਇਹਨਾਂ ਭਰਾਵਾਂ ਨੂੰ। ਜੇ ਸੋਨੀ ਵੀਰਾ ਉਦੋਂ ਠੀਕ ਹੋ ਗਿਆ ਸੀ ਜਮਾਂ, ਸਾਡੇ ਕੋਲ ਰਹਿ ਕੇ ਜਦੋਂ ਇਹ ਠੀਕ
मेरे को मालूम है।
ਹਾਂ, ਜਮਾਂ।
ਹੋ ਸਕਦਾ, ਫਿਰ ਇਹਨਾਂ ਦਾ ਕੋਈ ਰਿਸ਼ਤੇਦਾਰ ਕਿਉਂ ਨਹੀਂ ਬਾਂਹ ਫੜੀ ਕਿਸੇ ਨੇ?
नहीं, मैं मकान चढ़ जाता जी कल कला।
ਕੋਈ ਆਪਣੇ ਕੋਲੇ ਮਾਮੇ ਭੂਆ ਦਾ ਪੁੱਤ ਹੀ ਆਪਦੇ ਕੋਲੇ ਰੱਖ ਲੈਂਦਾ ਵੀ ਚੱਲ ਸੋਨੀ ਹੁਣ ਤੂੰ ਠੀਕ ਆ, ਅਸੀਂ ਤੈਨੂੰ ਦਵਾਈ ਵੀ ਦਵਾਵਾਂਗੇ।
वो 15 ये तेरे बाप क्या
ਕੋਈ ਨਹੀਂ ਬਾਈ ਜੀ, ਕਿਸੇ ਦਾ ਸੋਚੋ ਨਾ,
ਕਿਉਂਕਿ ਇੱਥੇ ਤਾਂ
अला ले
ਤੈਨੂੰ ਮੈਂ ਦੱਸਾਂ।
ਇਹ ਤਾਂ ਭਗਤ ਨੇ ਦੋਨੇ, ਇਹਨਾਂ ਤੋਂ ਵਿਚਾਰਿਆਂ ਤੋਂ ਕੀ ਹੋਣਾ ਸੀ।
कौन होता है? मैं तो बतेरा बिजली काट रहे वाला ਚੱਕਦਾ ਜਾ ਭੈਣ ਤੋਂ ਮੈਂ ਇਹ ਮੋਬਾਈਲ ਦੀ ਉਹ ਦੇਖ ਲੈ, ਮੋਬਾਈਲ ਦੀ ਬੰਦੇ ਦਾ ਐਰਾ ਸਾਡੀ ਮੈਂ ਕਿਸ ਕੀ ਬਾਤ ਨਹੀਂ ਕਰਤਾ, ਬੈਲੈਂਸ ਲਿਆ ਹੈ ਹਾਲ ਉਹਦੇ ਬਹੁਤ ਹੈ ਮੋਬਾਈਲ ਇਹ ਪਟਰੀ ਚੱਕ ਦੇ।
ਹੁਣ ਜਿਹੜੇ ਰਿਸ਼ਤੇਦਾਰ ਸੰਗਲ ਨਾਲ ਬਣਾ ਕੇ ਗਏ ਆ ਕੇ, ਬੰਨਣ ਦੀ ਬਜਾਏ ਸਾਡੇ ਕੋਲ ਲੈ ਆਉਂਦੇ, ਉਹ ਕਹਿੰਦੇ ਸਾਡੇ ਕੋਲ ਟਾਈਮ ਹੈ ਨਹੀਂ।
ਅਰੇ ਸਾਹਿਬ ਬੇਰ ਤੂੰ
ਦੇਖੋ ਕਿੱਡਾ ਗੱਭਰੂ ਪੁੱਤ ਘਰ 'ਚ ਬੰਨਿਆ, ਕਿੱਡੀ ਕੋਠੀ ਉਜਾੜ ਬਣੀ ਪਈ ਆ,
ਰੋਜ਼ ਝਾੜ ਚਾਕੂ ਲਿਖਾ ਹੁਆ ਹੈ, ਦੇਖ ਲੈ। ਪਹਿਲਾ ਪਾਣੀ ਦੀ ਕਦੇ ਵੀ ਮੈਂ ਲੇਕਿਨ ਰੋਜ਼ ਝਾੜ ਦੀ।
ਕਿੱਡਾ ਘਰ-ਬਾਰ ਬਣਿਆ ਹੋਇਆ, ਮਹਿੰਗੀਆਂ ਇੱਥੇ ਜ਼ਮੀਨਾਂ ਜਾਇਦਾਦਾਂ, ਪਰ ਦੋਨੇ ਪੁੱਤ ਮਾਂ ਦੇ ਫੜਾਰੇ ਮਾਂ ਇਸ ਤਰ੍ਹਾਂ ਦੀ ਕੰਡੀਸ਼ਨ 'ਚ ਬਣੇ ਪਏ ਨੇ ਵੀ ਕੀ ਕਹੀਏ।
ਹਾਂਜੀ, ਚਲੋ।
बाप ये मेरा नहीं है जी।
ਪਾ ਦਿੰਦੇ ਮੈਂ ਕੋਈ ਨਾ, ਪਹਿਲਾਂ ਸੰਗਲ ਖੋਲ ਦੀ। ਸੋਨੀ ਕਿਵੇਂ ਵੀਰੇ, ਆ ਕਿਹੜੀ ਚਾਬੀ ਲੱਗੂਗੀ?
हाँ हाँ हाँ, पता नहीं जी, मेरा नहीं है ये।
ਆਈ ਲੱਗ
ਲੈ ਸੋਨੀ,
ਇਹਨੇ ਮਾਰਾ ਜੀ ਮੇਰੇ।
ਕੋਈ ਨਾ ਕਰਾਂਗੇ ਲੋਟ ਇਹਨੂੰ ਜਿਹਨੇ ਮਾਰਿਆ ਮੇਰੇ ਵੀਰੇ ਦੇ ਨਾ।
ਇਹ ਨਹੀਂ ਖੁੱਲਣੇ ਵਾਲਾ, ਟੁੱਟਣਾ ਪਊਗਾ।
ਮੇਰੇ ਵੀਰੇ ਦੇ ਕਿਹੜਾ ਮਾਰੂ ਸੋਨੀ ਵੀਰੇ ਤੇ ਮੇਰੇ ਦੇ ਹੈ।
ਨਹੀਂ ਖੁੱਲਣੇ ਵਾਲਾ।
ਪਹਿਲਾਂ ਇੱਧਰਲਾ ਖੋਲ ਲਿਆ।
ਚਾਬੀਆਂ ਨੇ ਜਾਲੀਆਂ ਯਾਰ ਮੇਰਾ ਹੈ ਕੱਲੇ ਕੱਲੇ ਚੀਜ਼ ਲਾਈ ਸੀ ਬੇਲੇ ਲਾ ਚੀਜ਼ ਕੇ ਮਾਰ ਹੜੰਬੇ ਦੇ ਮਾਰ ਹੁਣ ਕਰ ਦੀ ਪਿਆ। ਇਹ ਬਿੰਦਰ ਕਾ ਭਾਈ, ਇਹ ਬਿੰਦਰ ਕਾ। ਅੱਛਾ ਅੱਛਾ, ਕੌਣ ਹੈ?
ਇੱਕ ਸੰਗਲ ਤਾਂ ਇੱਧਰ ਲਾਇਆ ਹੋਇਆ ਜਿੰਦਾ, ਇੱਕ ਉਧਰ।
ਉਸ ਨੂੰ ਅੱਗ ਲਾ ਦੀ ਅੰਦਰ ਦੇਖਿਆ ਅਨੂ ਕੱਟ ਗਿਆ ਉਹ ਬੜਾ ਲਾ।
ਇੰਨਾ ਮੋਟਾ ਸੰਗਲ ਮੱਝਾਂ ਵਾਲਾ ਬਾਈ ਦੇ ਗਿੱਟੇ ਤੇ ਲੱਗਿਆ ਹੋਇਆ।
ਹਾਂ, ਡਿਊਟੀ ਤੇਰਾ ਨਹੀਂ ਜ਼ਿਆਦਾ ਕੈਚੀ ਬਣਾ ਕੇ ਰੱਖਿਆ।
10 ਸਾਲ ਪਹਿਲਾਂ ਬੰਨਿਆ ਸੀ, ਜਦੋਂ ਪਹਿਲਾਂ ਲੈ ਕੇ ਗਏ ਆ ਉਦੋਂ 8-10 ਸਾਲ ਹੋ ਗਏ ਸੀ ਬੰਨੇ ਨੂੰ, ਆ ਹੁਣ ਫਿਰ ਸਾਲ ਹੋ ਗਿਆ।
ਆਂਦੀ ਘਰ ਵਾਲੀ 93 ਦਾ ਦੇ 93 ਦਾ, 93 ਦਾ।
ਸੋਨੀ ਦੇ ਗਿੱਟੇ ਦੇ ਉੱਤੇ ਲੱਗਿਆ ਹੋਇਆ ਇਹ ਜਿੰਦਾ,
ਇਹ ਮੇਰਾ ਨਹੀਂ ਹੈ।
ਉਹ ਲੈ ਗਿਆ ਚਾਬੀ
ਆਪਣੇ ਆਪ ਹੀ
ਕੌਣ ਬੈਟਰੀ ਕਮਾਣੀ ਹੈ।
ਇਹਦੀ ਦਾਸਤਾਂ ਬਿਆਨ ਕਰਦਾ। ਸੋਨੀ ਦੇ ਡੋਲਿਆਂ ਤੇ ਬਣੇ ਹੋਏ ਸੱਪ, ਇੱਧਰ ਬਾਜ, ਇਹ ਵੀ ਬਿਆਨ ਕਰਦੇ ਆ ਵੀ ਇਹ ਗੱਭਰੂ ਕਿਸੇ ਟਾਈਮ ਪੂਰਾ ਚੋਬਰ ਸੀ, ਕਿਸੇ ਟਾਈਮ ਪੂਰਾ
ਉਹ ਦੋ ਆਇਆ ਬਾਬੇ ਉਹ ਨਹੀਂ ਪਹਿਲਾਂ ਤਾਂ ਹੈ ਬਿੱਲੇ ਬਿਮਾਰ ਰਹਿੰਦਾ। ਦੋ ਗਏ ਤਰੇ, ਇੱਕ ਇਨਕਾ
ਹੁੰਦੜ ਹੇਲ ਤੇ ਸ਼ੌਕੀਨ ਸੀ।
ਦਵਾਈ ਮੈਂ ਜੀ
ਪੜ੍ਹਿਆ ਕਿੰਨਾ ਬਾਈ ਇਹ? 8 ਪੜ੍ਹਿਆ ਹੋਇਆ।
ਜੀ ਹਿਬੈ
ਬਸ ਇੱਕ ਹੈਰੀਡਿਟੀ ਜਿਹੜੀ ਪ੍ਰੋਬਲਮ ਸੀ ਬਲੱਡ ਦੇ ਵਿੱਚ ਹੀ ਇਹਨਾਂ ਨੂੰ ਕੋਈ ਆਈ ਆ।
ਜਿੰਨਾ ਆਂਦਾ ਕਰਨਾ ਕਰਨਾ ਇਹ ਬਾਬਾ था भेजना मैंने जो लोग मारते हैं तो कैंप लगता है, वोट लाए थे।
ਦੋ ਭਰਾ, ਕਿਉਂਕਿ ਮਾਂ ਵੀ ਰੱਬ ਦੀ ਭਗਤਣੀ ਆ, ਸਿੱਧੀ ਰੱਬ ਦੀ ਦਿੱਤੀਆਂ ਖਾਣ ਵਾਲੀ ਆ, ਤੇ ਗਾਂਹ ਬੱਚਿਆਂ ਨੂੰ ਵੀ ਸੇਮ ਉਹੀ ਪ੍ਰੋਬਲਮ। ਕੈਂਪ ਤੇ ਹੀ ਹੁਣ ਜਾਇਆ ਕਰਨਾ ਆਪਾਂ, ਕੈਂਪ ਲਾਇਆ ਕਰਨਾ ਆਪਾਂ।
ए युद्ध है, युद्ध युद्ध।
ਸੋਨੀ ਹੈ, ਸੋਨੀ
मेरी लात नहीं, पूरे टूट गए सब पूरे।
अबे हिंदी क्यों बोल रहा है तू? टूट कैसे गए?
ए जग बनी आता 2 रुपए का जी।
ਜਗਬਾਣੀ ਪੜ੍ਹਦਾ ਤੂੰ?
मैं जी कभी कभी पढ़ लेता है।
ਬਸ ਸੋਨੀ, ਤੇਰੇ 50 ਨੰਬਰ ਚਾਬੀ ਲੱਗਣੀ ਹੈ ਇੱਥੇ। ਹੈਗੀ 50 ਨੰਬਰ?
नहीं है जी। लेंच दे
ਇੱਥੇ 50 ਲਿਖਿਆ ਹੋਇਆ ਇਹਨਾਂ ਨੇ, ਆਹ ਜਿੰਦੇ ਤੇ ਲਿਖਿਆ ਹੋਇਆ 50।
बाप 1 ਕਰੋੜ ਰੁਪਇਆ ਲੈ ਗਿਆ, ਸਾਰੀ ਦੌਲਤ ਲੈ ਗਿਆ ਜਾ ਕੇ ਸੈਂਟ ਪੜਦਾ
ਕੌਣ ਲੈ ਗਿਆ?
यही है, मैं दे दूंगा, यही नंबर लिख कांटा लाओ बाबा जी।
ਉਹ ਸੋਨੀ ਲਿਆ ਜਾ ਕੇ ਕਟਰ
मैं तो बीमार रहता भैन चोद है। ਉੱਥੇ ਦਵਾਈ ਉਹ ਠਵਾਣੀ ਰੋਪੜ ਦੀ ਥੈਲੀ ਵੱਟ ਤਿਆਰ ਰੱਖ ਕਰਾ ਟੈਨਸ਼ਨ मैं देता ही हूँ। हाँ कुड़िया, हेलो ठीक। पहले आधा पढ़ पढ़ दिया आधा फिर पढ़ चल पाओ।
ਇੱਥੋਂ। ਇਹ ਬਾਈ
फौज लेके आना, फौज दिल्ली से।
ਜਰਮਨ ਤੋਂ ਸੀਗਾ ਸਾਡੀ ਟੀਮ ਦਾ ਮੈਂਬਰ ਬਾਈ ਇੱਕ, ਉਹਨੇ ਸਾਨੂੰ ਆ ਕਟਰ ਭੇਜਿਆ ਸੀਗਾ ਤੇ ਇਹ ਕਟਰ ਨਾਲ ਅਸੀਂ ਹੁਣ ਤੱਕ ਸੈਂਕੜੇ ਸੰਗਲ ਵੱਢ ਚੁੱਕੇ ਆ।
थोड़ा पढ़, ओहो इतना पढ़।
ਬੋਲੇ ਸੋ ਨਿਹਾਲ। ਤੇ ਅੱਜ ਇਹ ਸੋਨੀ ਵੀਰੇ ਦੇ ਵੀ ਗਿੱਟਿਆਂ ਨੂੰ ਲੱਗਿਆ ਹੋਇਆ ਸੰਗਲ, ਉੱਥੇ ਜਿੰਦਾ ਪਿਆ ਸੀ, ਚੱਕ ਲਈ।
ये बोलना काकी का
ਤੇ ਆ ਚਾਬੀ ਇਹਦੀ ਦੇਖ ਲੈ ਕਿਹੜੀ ਦੂਜੀ, ਇਹਨਾਂ ਨੂੰ ਮੋੜ ਦੇ, ਕਿਸੇ ਹੋਰ ਜਿੰਦੇ ਦੀ ਹੋਊਗੀ। ਬਈ ਆ ਚਾਬੀਆਂ ਸਾਡੀ ਤੁਹਾਡੀ ਜਿਹੜੀ ਹੈਗੀ ਹੈ ਨਾ, ਕਿਸੇ ਹੋਰ ਜਿੰਦੇ ਦੀ ਆ, ਇਹਦੀ ਨਹੀਂ ਹੈਗੀ।
ਕੋਈ ਗੱਲ ਨਹੀਂ।
4 ਕਿਲੋਮੀਟਰ ਲੈਣਾ।
ਤੇ ਸਾਡੇ ਕੋਲੇ ਟੰਨਾਂ ਦੇ ਟੰਨ ਸੰਗਲ ਭਰੇ ਪਏ ਆ ਪੇਟੀਆਂ ਦੇ ਵਿੱਚ, ਕਿਉਂਕਿ ਜਦੋਂ ਦੀ waheguru ਜੀ ਨੇ ਸੇਵਾ ਬਖਸ਼ੀ ਆ, ਸੈਂਕੜੇ ਹੀ ਵੀਰਾਂ ਦੀਆਂ
हाँ, अरे ਇੱਥੇ ਕਿਹੜਾ ਹੈ ਜਿਹਨੇ ਆਣਾ ਇਸ ਪਿੰਡ ਫ੍ਰੀ ਹੈ ਗੁਲਗੁਲਾ ਮੈਂ ਦੂੰਗਾ।
ਲੱਤਾਂ ਬਾਹਾਂ ਤੋਂ ਸੰਗਲ ਖੋਲ ਚੁੱਕੇ ਆ।
ਮੇਰਾ ਵੀ ਇਹ ਪਿੰਡ ਇਹ ਪਾ ਲੈਣਾ ਫਿਰ ਵੀ ਬਾਬੇ ਦਾ।
ਪਾਲਾ ਸੋਨੀ, ਪਾਲਾ ਵੀਰੇ ਹੁਣ।
ਬਾਬਾ ਜੀ ਧਿਆਨ ਰੱਖਣਾ ਤੇ।
वो तो दवाई नहीं।
ਹੈਂ ਬੇਬੇ, ਇਹ ਲੈਟਰਿਨ ਲੂਟਰਿਨ ਕਿੱਥੇ ਕਰਦਾ ਫਿਰ?
कैसी है? मैं कोई और क्या
ਇੱਥੇ ਹੀ ਕਰ ਦਿੰਦਾ?
ਹਾਂਜੀ, ਚੱਕਣੀ ਪੈਂਦੀ ਆ।
ਅੱਛਾ, ਫਿਰ ਤੂੰ ਚੱਕ ਦਿੰਨੀ ਆ।
ਹਾਂਜੀ।
ऐसे ही नहीं, हाई कोर्ट बम्बे से मेडिकल वाला मेरा जुर्म वाला खोला है।
ਵੀਰੇ ਦੇ ਸਿਰ 'ਚ ਜਟਾਵਾਂ ਦਾ ਗੁੱਛਾ ਵੱਜ ਗਿਆ ਦੁਬਾਰਾ ਫੇਰ, ਹਨਾ? ਆ ਇੱਕ ਸਵਾ ਸਾਲ ਦੇ ਵਿੱਚ, ਡੇਢ ਸਾਲ ਦੇ ਵਿੱਚ ਹੀ।
है ऊपर मैंने गा मारा तेरे हूँ। ਮੈਂ ਕਹਿੰਦੀ ਤੇਰਾ ਵਕੀਲ ਨੂੰ ਤੈਨੂੰ ਨੋਟ ਦੇ ਦਾ ਹੋਰ ਮੇਰਾ 200 ਰੁਪਇਆ ਦੇਣਾ ਉਹਦਾ ਬਾਬੇ ਦਾ।
ਚੱਲ ਸੋਨੀ, ਚੱਪਲਾਂ ਪਾ, ਚੱਲੀਏ ਆਪਾਂ ਘਰੇ ਵਾਲਾ।
ਅੱਛਾ।
ਉੱਠ ਕੇ ਨਾ।
ਅੱਛਾ ਹੈ।
ਚੱਲ ਆ ਚੱਲੀਏ।
ਹਟਾ ਦੇਣਾ ਵਾਲੀ।
ਹਾਂ, ਠੀਕ ਆ, ਠੀਕ ਆ। ਆ ਬੇਬੇ ਦੇ ਪੈਰੀਂ ਹੱਥ ਲਾ ਦੇ, ਲਾ ਦੇ ਬੇਬੇ, ਪੈਰੀਂ ਹੱਥ ਲਾ ਬੇਬੇ ਦੇ ਪੈਰੀਂ ਹੱਥ ਲਾ।
माफ कर रहा है भाई।
ਹਾਂ, ਕਹਿ ਮਾਫ ਕਰ ਦੀ ਬੇਬੇ।
ओ नहीं, मैं तो उठ जाता बाबा।
ਲਾ ਦੇ ਇੱਕ ਵਾਰੀ, ਭਰਾ ਨਹੀਂ ਮੇਰਾ?
ठीक।
ਅਰੇ ਮੈਂ ਵੀ ਲਾਉਣਾ, ਅਰੇ ਅਰੇ ਮੈਂ ਵੀ ਲਾ ਦੇ।
मैं नहीं लाने वाला है।
ਐ ਤੂੰ ਵੀ ਲਾ ਦੇ, ਲਾ ਦੇ ਨਾ,
दे भी माई, तूने मेरे को ना कोई सब्जी दी ना मेरे को बात की।
ਆ ਬਾਈ ਪਕਾ ਦਿਆ ਕਰੂ।
मैं आप ही पका लूं।
ਹਾਂ।
ਪੈਰੀਂ ਹੱਥ ਲਾ ਦੇ,
जिथे इन्ने चले गए वो भी सही।
ਪੈਰੀਂ ਹੱਥ ਲਾ ਦੇ, ਪੈਰੀਂ ਹੱਥ ਲਾ ਦੇ।
मैं नहीं लाने वाला है।
ਚੰਗਾ ਚੰਗਾ ਬੇਬੇ, ਮੈਂ ਚੱਲਿਆ।
ਚੱਲ ਕੋਈ ਨਾ ਪੁੱਤ।
ਕਹਿ ਦੇ ਕਿ ਬੇਬੇ ਮੈਂ ਚੱਲਿਆ।
ਹਾਂ।
क्यों ला दिए?
ਯਾਰ ਸੋਨੀ, ਭਰਾ ਨਹੀਂ ਮੇਰਾ ਤੂੰ?
तेरा देना था कुछ।
ਉਹ ਵੀਰਾ ਨਹੀਂ ਮੇਰਾ ਤੂੰ?
ਐਵੇਂ ही देना है मैं देता है।
ਭਰਾ ਨਹੀਂ ਮੇਰਾ ਤੂੰ? ਹੈ ਸੋਨੀ?
आप प्रॉपर्टी सारी गवर्नमेंट को दे रहा है, 25,000 रुपया दे देना। क्या देना था यार कुछ मैंने?
ਹਿੰਦੀ ਕਾਹਤੋਂ ਬੋਲਣ ਲੱਗ ਗਿਆ ਹੈ ਸੋਨੀ? ਤੂੰ ਤਾਂ ਪੰਜਾਬੀ ਬੋਲਦਾ। ਆਇਆ ਸੋਨੀ, ਇੱਥੇ ਬਹਿਣਾ ਪਿੱਛੇ। ਚੜ੍ਹ ਜਾ ਉੱਤੇ।
पापे को बुलाना। वो कह देना वहां ले देना दिल्ली।
ਛਤਰੀ ਚੱਕ। ਤੇ ਅੱਜ ਸੋਨੀ ਵੀਰੇ ਨੂੰ ਬਲਵੀਰ ਸਿੰਘ ਗਰੇਵਾਲ ਅੱਜ ਸਾਡੇ ਨਾਲ ਵੀਰ ਫੇਰ supneya da ghar ਚੱਲਿਆ। ਤੁਸੀਂ ਦੇਖੋ ਪਿਛਲੇ 1 ਸਾਲ ਤੋਂ ਵੀਰੇ ਦੇ ਕੀ ਹਾਲਾਤ ਬਣੇ ਹੋਏ ਆ। ਔਰ ਯਾਰ ਸਾਡੇ ਕੋਲੇ ਵੀਰਾ ਰਹਿੰਦਾ ਸੀ, ਪੂਰੀ ਵਧੀਆ ਸੇਵਾ ਕਰਾਉਂਦਾ ਸੀ।
मेडिकल एयरपोर्ट सब उड़ा दीजिए।
ਰਿਸ਼ਤੇਦਾਰ ਭੈਣ ਭਰਾਵਾਂ ਨੂੰ ਬੇਨਤੀ ਆ ਵੀ ਚੱਲ ਜੇ ਕੋਈ ਡਿੱਗ ਪਿਆ ਬਾਈ, ਉਹਨੂੰ ਉਠਾ ਕੇ ਆਪਾਂ ਖੜਾ ਕਰੀਏ।
बेर चक्का जाम बापरा हुआ उड़ा देगा।
ਚਲੋ ਜੇ ਆਪਾਂ ਉਠਾ ਕੇ ਖੜਾ ਨਹੀਂ ਕਰ ਸਕਦੇ, ਫਿਰ ਜੇ ਕੋਈ ਹੋਰ ਮਦਦ ਕਰ ਰਿਹਾ,
मैं किसी के वोट लाने वाला ना, मैं वोट पाऊंगा किसी को।
ਉਦੋਂ ਬਾਅਦ ਤੱਕ ਘੱਟੋ ਘੱਟ ਫਿਰ ਸਾਥ ਦਿਓ।
कांग्रेस से बिजली का हटा दिया।
ਪਰ ਅੱਜ ਵਕਤ ਇਸ ਤਰ੍ਹਾਂ ਦਾ ਚੱਲਦਾ ਭਾਈ, ਕੋਈ ਮਰੇ ਕੋਈ ਜੀਵੇ, ਸੁਥਰਾ ਘੋਲ ਪਤਾਸੇ ਪੀਵੇ, ਕੋਈ ਫਰਕ ਨਹੀਂ ਪੈਂਦਾ ਕਿਸੇ ਨੂੰ।
ਕਰਿਓ ਅਰਦਾਸ ਬੇਨਤੀ ਵੀਰੇ ਵਾਸਤੇ, ਵੀਰੇ ਦੀ ਚੜ੍ਹਦੀ ਕਲਾ ਤੰਦਰੁਸਤੀ ਵਾਸਤੇ। ਇਹ ਅਸੀਂ ਇੱਕ ਲੈਟਰ ਪੈਡ ਤੇ ਸਾਈਨ ਕਰਾ ਦਿੰਦੇ ਹੁੰਦੇ ਸਾਰੇ।
अब तू आई उठे हमारा मुंह देख के आना।
ਅੱਜ ਮਿਤੀ ਮਨੁੱਖਤਾ ਦੀ ਸੇਵਾ ਟੀਮ ਫਲਾਨੇ ਪਿੰਡ ਪਹੁੰਚੀ ਹੈ, ਜਿੱਥੇ ਵੀ ਜਾਂਦੇ ਆ ਟੀਮ ਨੂੰ ਫਲਾਨਾ ਸਿੰਘ ਨੇ ਦੱਸਿਆ, ਜਾਣਕਾਰੀ ਦਿੱਤੀ, ਪਤਾ ਲੱਗਦਾ ਹੈ ਕਿ ਇੱਥੇ ਵੀਰ ਸੰਗਲ ਨਾਲ ਬੰਨਿਆ ਹੋਇਆ ਸੀ, ਜਿਵੇਂ ਵੀ ਬੋਲ ਇੱਥੇ ਲਿਖ ਦੇਣਾ ਵੀਰ ਦਾ ਨਾਂ।
हमारे लिए मत भी तू भला काम भी जाते 14 नहीं लाने।
ਇਹਨਾਂ ਦੀ ਚੰਗੀ ਸੇਵਾ ਸੰਭਾਲ ਲਈ ਇਹਨਾਂ ਨੂੰ ਮਨੁੱਖਤਾ ਦੀ ਸੇਵਾ ਪਰਿਵਾਰ ਦੀ ਟੀਮ ਮੌਕੇ ਤੇ ਪੰਚ, ਸਰਪੰਚ ਤੇ ਮੋਹਤਬਾਰਾਂ ਤੇ ਪਰਿਵਾਰਕ ਮੈਂਬਰਾਂ ਦੀ ਸਹਿਮਤੀ ਨਾਲ ਸੰਸਥਾ ਪਿੰਡ ਹਸਨਪੁਰ ਲੈ ਕੇ ਜਾ ਰਹੀ ਹੈ। ਇੱਕ ਸਾਡਾ ਸਪੈਸ਼ਲ ਨੋਟ ਹੁੰਦਾ ਜੀ ਥੱਲੇ ਨੋਟ, ਸਾਡੀ ਟੀਮ ਇਹਨਾਂ ਦੀ ਚੱਲ ਅਤੇ ਅਚਲ ਜਾਇਦਾਦ ਤੇ ਕਦੇ ਵੀ ਕੋਈ ਆਪਣਾ ਹੱਕ ਨਹੀਂ ਜਤਾਏਗੀ। ਸਾਡੀ ਟੀਮ ਇਹਨਾਂ ਨੂੰ ਸਿਰਫ ਸੇਵਾ ਸੰਭਾਲ ਲਈ ਲੈ ਕੇ ਜਾ ਰਹੀ ਹੈ। ਇਹ ਹਰ ਇੱਕ ਮੈਂਬਰ ਨੂੰ ਜਦੋਂ ਅਸੀਂ ਲੈ ਕੇ ਆਉਂਦੇ ਹਾਂ, ਅਸੀਂ ਪਿੰਡ ਨੂੰ, ਪਿੰਡ ਦੀ ਪੰਚਾਇਤ ਨੂੰ ਆਹ ਚੀਜ਼ ਲਿਖ ਕੇ ਦੇ ਕੇ ਆਉਂਦੇ ਹਾਂ। ਸਾਡਾ ਮਕਸਦ ਸਿਰਫ ਸੇਵਾ ਕਰਨਾ, ਕਿਸੇ ਦੀਆਂ ਪ੍ਰਾਪਰਟੀਆਂ ਕਲੇਮ ਕਰਨਾ ਨਹੀਂ ਹੈਗਾ। ਵੀਰੇ ਵਾਸਤੇ ਵੀ ਕਰਿਓ ਅਰਦਾਸ, ਵੀਰੇ ਦੀ ਸੇਵਾ ਕਰ ਸਕੀਏ ਜਾਂ ਵੀਰਾ ਠੀਕ ਹੋ ਕੇ ਸਾਡੇ ਨਾਲ ਸੇਵਾ ਕਰਵਾ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਅੱਜ ਬਲਵੀਰ ਸਿੰਘ ਸੋਨੀ ਗਰੇਵਾਲ ਵਾਪਸ ਮਨੁੱਖਤਾ ਦੀ ਸੇਵਾ ਪਰਿਵਾਰ ਦੇ supneya da ghar ਚ ਆ ਗਿਆ। ਸੋਨੀ ਇੱਧਰ ਆਇਆ, ਨਹਾਉਣਾ ਆਪਾਂ ਇੱਧਰ। ਤੇ ਅੱਜ ਸੋਨੀ ਵੀਰ ਦੀ ਦੁਬਾਰਾ ਫੇਰ ਤੋਂ ਜ਼ਿੰਦਗੀ ਖੁਸ਼ੀਆਂ ਨਾਲ ਭਰ ਜਾਵੇ, ਤੰਦਰੁਸਤੀ ਨਾਲ ਭਰ ਜਾਵੇ, ਤੁਸੀਂ ਸਾਰੇ ਅਰਦਾਸ ਕਰਿਓ।